ਕੂਲਰ ਆਹ ਦੇਖ ਸਕਦੇ ਵੀ ਪੁਰਾਣਿਆਂ ਜ਼ਮਾਨਿਆਂ ਦੇ ਵਿੱਚ ਇਹੋ ਜਿਹੇ ਕੂਲਰ ਹੁੰਦੇ ਸੀਗੇ। ਮਤਲਬ ਇਹਦੇ ਨਾਲ ਹਮਾ ਪੱਖਾ ਝੱਲੀ ਚਲਾਈ ਜਾਂਦੇ ਸੀ, ਮੋਟਰ ਲੱਗੀ ਆਪ ਕਹਿ ਸਕਦੇ ਹਾਂ ਗੇੜੀ ਜਾਂਦੇ ਸੀ ਤੇ ਉਸੇ ਹੈਂ ਤੇ ਮਤਲਬ ਉਹਦੇ ਨਾਲ ਪ- ਉਹਦੇ ਤੇ ਪਟਾ ਚੱਲਦਾ ਸੀਗਾ, ਉਹਦਾ ਪਟਾ ਇਸ ਕੂਲਰ ਨਾਲ ਫਿੱਟ ਕਰ ਦਿੰਦੇ ਸੀ, ਜਿਹਦੇ ਕਰਕੇ ਫਿਰ ਇਹ ਕੂਲਰ ਚੱਲਦਾ ਸੀ। ਉਹ ਪੁਰਾਣੀ ਮਸ਼ੀਨ ਦੀ ਸੀ ਨਾ ਸਾਨੂੰ ਗੋਲ ਚਰਖਾ ਜਿਹਾ, ਉਹਦੇ ਨਾਲ ਉਹਦੇ ਤੇ ਪਟਾ ਚੜਾ ਕੇ ਇੱਧਰ ਕੂਲਰ ਨੂੰ ਪਟਾ ਪਾ ਦਿੰਦੇ ਸੀਗੇ, ਉੱਧਰੋਂ ਹੈਂਡਲ ਬੰਦਾ ਘੁਮਾਈ ਜਾਂਦਾ ਸੀ ਤੇ ਕੂਲਰ ਠੰਡੀ ਹਵਾ ਦੇਈ ਜਾਂਦੀ ਸੀ। ਇੱਥੇ ਇਹਦੇ ਵਿੱਚ ਸ਼ੇਰ ਰੱਖਿਆ ਹੁੰਦਾ ਸੀਗਾ, ਦਰਸ਼ਨੀ ਤੌਰ ਤੇ ਸਾਰਿਆਂ ਨੂੰ ਦਿਸਦਾ ਰਹਿੰਦਾ ਸੀ ਵੀ ਸ਼ੇਰ ਮਤਲਬ ਇੱਕ ਸ਼ਕਤੀ ਦਾ ਪ੍ਰਤੀਕ ਵੀ ਸੀਗਾ, ਮਤਲਬ ਉਹਨੂੰ ਇੱਥੇ ਰੱਖਿਆ ਜਾਂਦਾ ਸੀਗਾ। ਤੇ ਥੱਲੇ ਆ ਦੀਵੇ ਜਗਦੇ ਹੁੰਦੇ ਸੀ ਰੌਸ਼ਨੀ ਦੇ ਲਈ, ਇਸ ਇੱਥੇ ਦੀਵੇ ਰੱਖੇ ਜਾਂਦੇ ਸੀ, ਇੱਕ ਜਗਮਗਾ ਉੱਠਦਾ ਸੀਗਾ ਏਰੀਆ। ਦੇਖ ਰਹੇ ਹੋ ਇਹ ਝੂਲਾ ਸੀਗਾ, ਇਹ ਸ਼ਾਹਜਹਾਂ ਵੇਲੇ ਦਾ ਦੱਸਿਆ ਜਾਂਦਾ ਝੂਲਾ ਸੀਗਾ। ਤੇ ਜਦੋਂ ਰਾਜਾ ਜਵਾਹਰ ਸਿੰਘ ਨੇ ਦਿੱਲੀ ਤੇ ਹਮਲਾ ਕੀਤਾ ਤਾਂ ਉੱਥੋਂ ਇਹ ਸਣੇ ਝੂਲੇ ਤੇ ਸੰਗਮਰਮਰ ਵਗੈਰਾ ਸਾਰਾ ਪੱਟ ਲਿਆ ਸੀ, ਸਿੰਘਾਸਨ ਵਗੈਰਾ, ਤੇ ਉਹ ਇੱਥੇ ਹਜੇ ਵੀ ਜਿੱਤ ਵਜੋਂ ਸਜਾ ਕੇ ਰੱਖਿਆ ਹੋਇਆ ਤੁਹਾਨੂੰ ਸਾਹਮਣੇ ਦਿਸ ਜੂਗਾ। ਮਤਲਬ ਕਮਾਲ। ਮੈਂ ਡੀਂਗ ਦੇ ਪਹੁੰਚ ਚੁੱਕਾ ਭਰਤਪੁਰ ਤੋਂ ਪੈਂਤੀ ਛੱਤੀ ਕਿਲੋਮੀਟਰ ਦੀ ਦੂਰੀ ਤੇ। ਇਹ ਫੁਹਾਰਿਆਂ ਦਾ ਰਾਜ ਮਹਿਲ ਕਿਹਾ ਜਾਂਦਾ, ਫੁਹਾਰੇ ਹੀ ਫੁਹਾਰੇ ਲੱਗੇ ਹੋਏ ਆ ਇੱਥੇ, ਬਿਨਾਂ ਮੋਟਰ ਤੋਂ ਫੁਹਾਰੇ ਚੱਲਦੇ ਹੁੰਦੇ ਸੀ ਕਿਸੇ ਜ਼ਮਾਨੇ ਦੇ ਵਿੱਚ। ਆਹ ਦੇਖ ਸਕਦੇ ਹੋ, ਲੈ ਕਿਉਂ ਆਖ ਪਏ ਯਾਰ, ਇਹ ਸਾਰੇ ਅੱਜ ਵੀ ਚੱਲਦੇ ਕਿਸੇ ਦਿਨ ਤਿਉਹਾਰ ਤੇ ਇਹਨਾਂ ਨੂੰ ਅੱਜ ਵੀ ਚਲਾਇਆ ਜਾਂਦਾ ਵਾ। ਇਹ ਕਿਵੇਂ ਚਲਾਇਆ ਜਾਂਦਾ ਵਾ, ਕਿਉਂ ਚੱਲਦੇ ਆ, ਇਹਦਾ ਅੱਗੇ ਜਾ ਕੇ ਕਾਰਨ ਦੱਸੂਗਾ, ਥਾਂ ਵੀ ਦਿਖਾ ਕੇ ਲਿਆਉਂਗਾ ਜਿੱਥੋਂ ਚੱਲਦੇ ਆ। ਉਹ ਦੇਖੋ ਕਿੱਡਾ ਸੋਹਣੇ ਮਹਿਲ ਬਣੇ ਹੋਏ ਆ, ਉਹ ਦੇਖੋ ਕਮਾਲ ਹੀ ਆ ਨਾ। ਇਸ ਤਰੀਕੇ ਦਾ ਸਾਰੇ ਡੀਂਗ ਦੇ ਵਿੱਚ ਆਇਆ। ਇਹ ਹੈਗਾ ਭਰਤਪੁਰ ਤੋਂ ਕਹਿ ਸਕਦੇ ਆ ਪੈਂਤੀ ਛੱਤੀ ਕਿਲੋਮੀਟਰ ਦੀ ਦੂਰੀ ਤੇ। ਇਹ ਰਾਜਸਥਾਨ ਦੇ ਟੂਰ ਤੇ ਆਏ ਹੋਏ ਆ ਆਪਾਂ। ਬਹੁਤ ਖੂਬਸੂਰਤ ਮਹਿਲ ਬਣਾਏ ਹੋਏ ਆ। ਇਹ ਮਹਾਰਾਜਾ ਬਦਨ ਸਿੰਘ ਦੇ ਕਹਿਣ ਦੇ ਉੱਤੇ ਜਾਟ ਰਾਜਾ ਸੂਰਤ ਸੂਰਜਮੱਲ ਨੇ ਇਹ ਇਹਨਾਂ ਦਾ ਨਿਰਮਾਣ ਕਰਵਾਇਆ ਸੀਗਾ। ਲੰਮਾ ਸਮਾਂ ਲੱਗ ਗਿਆ ਸੀ ਇਹਨਾਂ ਨੂੰ, ਸਤਾਰਾਂ ਸੌ ਤੀਹ ਤੋਂ ਲੈ ਕੇ ਸਤਾਰਾਂ ਸੌ ਤਰੇਹਠ ਈਸਵੀ ਤੱਕ ਇਹਨਾਂ ਦਾ ਨਿਰਮਾਣ ਕਾਰਜ ਚੱਲਿਆ ਸੀਗਾ। ਦੇਖ ਸਕਦੇ ਹੋ ਬਹੁਤ ਸਾਰੇ, ਆਹ ਦੇਖੋ ਆਉਣ ਜਾਣ ਨੂੰ ਹਰ ਥਾਂ ਤੇ ਢਲਾਣ ਦਿੱਤੀ ਹੋਈ ਆ। ਆਹ ਚਲੋ ਉਧਰ ਦਿਖਾ ਦੇ ਕਰਨ, ਆਹ ਦੇ ਦੇਖੀਏ ਇੱਧਰਲੇ ਪਾਸੇ ਦਿਖਾ ਦਿਆਂ ਤੁਹਾਨੂੰ ਮੈਂ। ਆਹ ਕਿੱਡੇ ਸੋਹਣੇ ਸ਼ਾਨਦਾਰ ਬੈਠਣ ਦੇ ਵਾਸਤੇ। ਕਰਨ ਇੱਧਰਲੇ ਪਾਸੇ ਦਿਖਾਈ, ਆਹ ਆਹ ਦੇ ਫੁੱਲ ਆ ਉਤਰੀ ਨਾ ਥੱਲੇ। ਆਹ ਦੇਖੋ ਲੈ ਕਿਵੇਂ ਸ਼ਾਨਦਾਰ ਚੀਜ਼ਾਂ, ਇਹੋ ਜਿਹੀਆਂ ਦਾ ਚੀਜ਼ਾਂ ਦਾ ਨਿਰਮਾਣ ਕੀਤਾ ਗਿਆ। ਫੁਹਾਰੇ ਹੀ ਫੁਹਾਰੇ ਇੱਥੇ ਲੱਗੇ ਹੋਏ ਨਜ਼ਰ ਆ ਜਾਣਗੇ ਤੁਹਾਨੂੰ। ਆਜੋ ਅੱਗੇ ਚੱਲਦੇ ਹਾਂ। ਆਹ ਦਰਸ਼ ਆਹ ਦਰਸ਼ਕੋ ਗੌਰ ਕਰਿਓ, ਇਹ ਅੰਡਰਗਰਾਉਂਡ ਪਾਣੀ ਦੀ ਸਪਲਾਈ ਦੇ ਲਈ ਬਣਾਇਆ ਸੀ। ਜਿੰਨਾ ਵੀ ਕਿਲੇ ਦਾ ਪਾਣੀ ਆ ਉਹ ਇਸ ਤਰੀਕੇ ਦੇ ਰਸਤਿਆਂ ਥਾਣੀ ਜਾਂਦਾ ਸੀ। ਇੱਥੋਂ ਦੀ ਕੁਦਰਤੀ ਪੱਟੀ ਨਹੀਂ ਕਰਕੇ ਪਤਾ ਲੱਗ ਗਿਆ, ਸਾਰਾ ਅੰਡਰਗਰਾਉਂਡ ਹੀ ਆ। ਉਹ ਮਗਰ ਤੱਕ ਦਿਖਾ ਦੋਗੇ, ਸਾਰਾ ਅੰਡਰਗਰਾਉਂਡ ਹੀ ਆ। ਦੇਖੋ ਕਿਆ ਸਿਸਟਮ ਸੀ ਉਹਨਾਂ ਜ਼ਮਾਨਿਆਂ ਦੇ ਵਿੱਚ। ਆਜੋ ਹੋਰ ਅੱਗੇ ਚੱਲ ਕੇ ਦੇਖਦੇ ਹਾਂ। ਤੁਸੀਂ ਦੇਖ ਰਹੇ ਹੋ ਨਾ, ਇਹਦੇ ਵਿੱਚ ਸ਼ੇਰ ਰੱਖਿਆ ਹੁੰਦਾ ਸੀਗਾ, ਦਰਸ਼ਨੀ ਤੌਰ ਤੇ ਸਾਰਿਆਂ ਨੂੰ ਦਿਸਦਾ ਰਹਿੰਦਾ ਸੀ ਵੀ ਸ਼ੇਰ ਮਤਲਬ ਇੱਕ ਸ਼ਕਤੀ ਦਾ ਪ੍ਰਤੀਕ ਵੀ ਸੀਗਾ, ਮਤਲਬ ਉਹਨੂੰ ਇੱਥੇ ਰੱਖਿਆ ਜਾਂਦਾ ਸੀਗਾ। ਤੇ ਥੱਲੇ ਆ ਦੀਵੇ ਜਗਦੇ ਹੁੰਦੇ ਸੀ ਰੌਸ਼ਨੀ ਦੇ ਲਈ, ਇਸ ਇੱਥੇ ਦੀਵੇ ਰੱਖੇ ਜਾਂਦੇ ਸੀ, ਇੱਕ ਜਗਮਗਾ ਉੱਠਦਾ ਸੀਗਾ ਏਰੀਆ। ਤੇ ਆਹ ਖੇਡਣ ਵਾਲੀ ਪਜ਼ਲ ਹੁੰਦੀ ਆ ਨਾ, ਆ ਪਜ਼ਲ ਪਜ਼ਲ ਗੇਮ ਜਿਹਨੂੰ ਕਹਿ ਦਿੰਦੇ ਆ ਆਪਾਂ, ਇਹ ਉਹ ਗੇਮ ਸੀਗੀ। ਆਪਾਂ ਪੱਕਾ ਹੀ ਪ੍ਰਬੰਧ ਕਰਾਤਾ ਸੀਗਾ। ਮਤਲਬ ਹੁਣ ਤਾਂ ਆਪਣੇ ਗੱਤੇ ਜਿਹਦੀਆਂ ਆਉਂਦੀਆਂ, ਇਹਨਾਂ ਨੇ ਪੱਥਰ ਦਾ ਹੀ ਪ੍ਰਬੰਧ ਕੀਤਾ ਸੀ।
ਪਾਣੀ ਆਉਂਦਾ ਸੀ ਪਜ਼ਲ ਪਜ਼ਲ ਦੇ ਵਿੱਚ ਪਾਣੀ ਆਉਂਦਾ ਸੀ ਉੱਥੋਂ।
ਹੈਂ ਹਾਂ, ਉਹਦੇ ਪਾਣੀ ਦਾ ਸਰੋਤ ਜਿਹਾ ਵੀ ਦਿੱਤਾ ਹੋਇਆ ਵਾ। ਇੱਕ ਕਰਨ ਵਿਰਾਜ ਇੱਧਰ ਮਗਰਲੇ ਪਾਸੇ ਦਿਖਾਓ ਤੁਸੀਂ, ਇਹਦੇ ਉੱਤੇ ਨਾ ਪਾਣੀ ਦਾ ਟੈਂਕ ਬਣਿਆ ਹੋਇਆ ਵਾ।
ਵਿਸ਼ਾਲ, ਜਿਹਦੇ ਨਾਲ ਫੁਹਾਰੇ ਚੱਲਦੇ ਹੁੰਦੇ ਸੀਗੇ ਵੱਡੀ ਮਾਤਰਾ ਦੇ ਵਿੱਚ। ਦੱਸਿਆ ਜਾਂਦਾ ਵੀ ਪੰਦਰਾਂ ਦਿਨ ਲਗਾਤਾਰ ਦਿਨ ਰਾਤ ਜਿਹੜੇ ਮਹਿਲਾਂ 'ਚ ਖੂਹ ਬਣੇ ਉਹਨਾਂ ਤੋਂ ਪਾਣੀ ਭਰਿਆ ਜਾਂਦਾ ਸੀ। ਉੱਤੋਂ ਤੱਕ ਛੱਤ ਦਿਖਾਉਂਦੇ ਜਾਓ, ਐਂ ਕਰਕੇ ਤੁਰੇ ਆਓ, ਪਾਣੀ ਭਰਿਆ ਜਾਂਦਾ ਸੀ। ਤਾਂ ਇਹ ਇੱਕ ਵੱਖਰੀ ਉਦਾਹਰਨ ਆ। ਚਾਰ ਸੌ ਛੇ ਸੁਰਾਖ ਆ ਇਹਦੇ ਅੰਦਰ ਤੇ ਉੱਤੇ ਲੱਕੜ ਦੇ ਢੱਕਣ ਲੱਗੇ ਹੋਏ ਆ। ਜਦੋਂ ਢੱਕਣ ਕੱਢ ਦਿੰਦੇ ਸੀ ਤਾਂ ਫੁਹਾਰੇ ਚੱਲ ਪੈਂਦੇ ਸੀ, ਤੇ ਜੇ ਰੰਗਦਾਰ ਫੁਹਾਰੇ ਚਲਾਉਣੇ ਆ ਤਾਂ ਸੁਰਾਖਾਂ ਦੇ ਉੱਤੇ ਪੋਟਲੀਆਂ ਖੋਲ੍ਹ ਦਿੰਦੇ ਸੀ, ਜਿਹਦੇ ਕਰਕੇ ਫਿਰ ਰੰਗ ਬਰੰਗੇ ਫੁਹਾਰੇ ਚੱਲਦੇ ਸੀਗੇ। ਮਤਲਬ ਐਡਾ ਵੱਡਾ ਪ੍ਰਬੰਧ ਕੀਤਾ ਸੀਗਾ ਇਸ ਚੀਜ਼ ਦੇ ਵਿੱਚ। ਦੇਖੋ, ਇਹ ਇੱਕ ਵੱਖਰੀ ਉਦਾਹਰਨ ਆ ਵੀ ਇੰਨਾ ਪਾਣੀ ਸਟੋਰ ਕੀਤਾ ਜਾਂਦਾ ਸੀ। ਇੱਕ ਵੱਖਰੀ ਉਦਾਹਰਨ ਸੀ ਵੀ ਇੱਕ ਛੱਤ ਦੇ ਉੱਤੇ, ਵੀ ਇਸ ਛੱਤ ਦੇ ਉੱਤੇ ਕਿੰਨਾ ਪਾਣੀ ਸਟੋਰ ਕੀਤਾ ਜਾਂਦਾ ਸੀਗਾ। ਮਤਲਬ ਕਹਿ ਲਓ ਕਿ ਪੰਦਰਾਂ ਦਿਨ ਲਗਾਤਾਰ ਖੂਹ ਚੱਲਦੇ ਸੀ, ਉਹਨਾਂ ਦਾ ਪਾਣੀ ਇਹਦੇ ਵਿੱਚ ਜਮ੍ਹਾਂ ਕੀਤਾ ਜਾਂਦਾ ਸੀ, ਤੇ ਫਿਰ ਸਾਰੇ ਕਿਲ੍ਹੇ ਦੇ ਜਿੰਨੇ ਵੀ ਸੀਗੇ ਉਹ ਸਾਰੇ ਕਹਿ ਸਕਦੇ ਹਾਂ ਫੁਹਾਰੇ ਚੱਲਦੇ ਹੁੰਦੇ ਸੀ। ਇਹ ਕਿਸ਼ਨ ਭਵਨ ਆ, ਇਹ ਪਾਰਲੀਮੈਂਟ ਹੁੰਦਾ ਸੀ ਰਾਜੇ ਦਾ। ਦੇਖੋ ਵੀ ਕਮਾਲ, ਜਿੱਥੇ ਕੁਰਸੀਆਂ ਪਈਆਂ ਹੋਈਆਂ ਨੇ, ਆ ਬਾਗਨ ਦੇ ਬੱਚੇ ਵੀ ਰੱਖੇ ਹੋਏ ਆ। ਮਤਲਬ ਇਹ ਰਿਜ ਅਸਲ ਸ਼ਿਕਾਰ ਕੀਤੇ ਸੀ ਜਿਹੜੇ, ਉਹਨਾਂ ਨੂੰ ਮਤਲਬ ਬਣਾ ਕੇ ਰੱਖਿਆ ਹੋਇਆ ਵਾ। ਕਿਸ਼ਨ ਭਵਨ ਆ ਇਹ। ਤੇ ਉਹ ਸੀ ਸਭ ਤੋਂ ਵੱਡਾ ਪਿਆ ਚਰਖਾ, ਚਰਖਾ ਜਾਂ ਕੀ ਚੀਜ਼, ਚਰਖਾ ਹੀ ਹੋ ਸਕਦਾ ਉਹ ਜਾਂ ਕੋਈ ਚੀਜ਼ ਆ, ਪੁੱਛੀ ਸੋਨੀ ਵੀਰੇ ਕੀ ਆ। ਤੇ ਆਹ ਹੈਗਾ ਕੂਲਰ। ਆਹ ਦੇਖ ਸਕਦੇ ਵੀ ਪੁਰਾਣਿਆਂ ਜ਼ਮਾਨਿਆਂ ਦੇ ਵਿੱਚ ਇਹੋ ਜਿਹੇ ਕੂਲਰ ਹੁੰਦੇ ਸੀਗੇ। ਮਤਲਬ ਇਹਦੇ ਨਾਲ ਹਮਾ ਪੱਖਾ ਝੱਲੀ ਚਲਾਈ ਜਾਂਦੇ ਸੀ, ਮੋਟਰ ਲੱਗੀ ਕਹਿ ਸਕਦੇ ਗੇੜੀ ਜਾਂਦੇ ਸੀ ਤੇ ਉਸੇ ਹੈਂ ਤੇ ਮਤਲਬ ਉਹਦੇ ਨਾਲ ਉਹਦੇ ਤੇ ਪਟਾ ਚੱਲਦਾ ਸੀਗਾ, ਉਹਦਾ ਪਟਾ ਇਸ ਕੂਲਰ ਨਾਲ ਫਿੱਟ ਕਰ ਦਿੰਦੇ ਸੀ, ਜਿਹਦੇ ਕਰਕੇ ਫਿਰ ਇਹ ਕੂਲਰ ਚੱਲਦਾ ਸੀ। ਉਹ ਪੁਰਾਣੀ ਮਸ਼ੀਨ ਦੀ ਸੀ ਨਾ ਸਾਨੂੰ ਗੋਲ ਚਰਖਾ ਜਿਹਾ, ਉਹਦੇ ਨਾਲ ਉਹਦੇ ਤੇ ਪਟਾ ਚੜ੍ਹਾ ਕੇ ਇੱਧਰ ਕੂਲਰ ਨੂੰ ਪਟਾ ਪਾ ਦਿੰਦੇ ਸੀਗੇ, ਉੱਧਰੋਂ ਹੈਂਡਲ ਬੰਦਾ ਘੁਮਾਈ ਜਾਂਦਾ ਸੀ ਤੇ ਕੂਲਰ ਠੰਡੀ ਹਵਾ ਦੇਈ ਜਾਂਦੇ ਸੀ। ਇੱਥੇ ਸੂਰਜ ਮਾਲਾ ਹੀ ਖੜ੍ਹ ਜਾਂਦਾ ਹੋਣਾ, ਬਹਿ ਜਾਂਦਾ। ਤੇ ਕਿਉਂਕਿ ਪਾਰਲੀਮੈਂਟ ਆ ਨਾ, ਫਿਰ ਸੁਵਿਧਾਵਾਂ ਤਾਂ ਫਿਰ ਪਾਰਲੀਮੈਂਟ 'ਚ ਪੂਰੀਆਂ ਹੀ ਹੁੰਦੀਆਂ ਵਾ। ਦੇਖਿਓ ਯਾਰ, ਇਹ ਸਿੰਘਾਸਨ ਪਿਆ, ਕੁਰਸੀਆਂ ਪਈਆਂ, ਪਤਾ ਨਹੀਂ ਕਿੰਨੇ ਹੀ ਰਾਜੇ ਇੱਥੇ ਬੈਠ ਬੈਠ ਕੇ ਚਲੇ ਗਏ ਹੋਣੇ ਆ। ਦੇਖੋ ਵੀ ਕਮਾਲ, ਅਖਰੋਟ ਦੀ ਲੱਕੜ ਦਾ ਇਮੇਜ ਪਿਆ ਵਾ, ਦੇਖਿਓ ਕਿਰਾਂ। ਤੇ ਰਾਜੇ ਹੁਣੀ ਵੀ ਤਾਂ ਵੀ ਬੈਠ ਸਕਦੇ ਹੁੰਦੇ ਸੀਗੇ ਜੇ ਬੈਠਣਾ ਚਾਹਣ ਤਾਂ, ਉਹ ਸਾਹਮਣੇ ਵਾਲੇ ਪਾਸੇ ਵੀ ਉੱਥੇ ਵੀ ਉਹ ਬੈਠ ਸਕਦੇ ਸੀ। ਆਹ ਵੀ ਇੱਕ ਪਾਰਲੀਮੈਂਟ ਦਫ਼ਤਰ ਆ, ਜਿੱਥੇ ਇੱਕ ਮਹਿਲਾਂ ਦਾ ਹਿੱਸਾ ਵਾ। ਛੱਤਾਂ ਦੇਖੋ ਕਿਸ ਹਿਸਾਬ ਕਿਤਾਬ ਦੀਆਂ ਅੰਦਰੋਂ ਕ੍ਰਿਸ਼ਨ ਮਹਿਲ ਦੀਆਂ, ਕ੍ਰਿਸ਼ਨ ਭਵਨ ਦੀਆਂ। ਆ ਦੇਖੋ ਇੱਧਰਲੇ ਪਾਸੇ ਆ ਜਾਓ, ਆ ਸਾਰਿਆਂ ਰਾਜਿਆਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ, ਅੱਡ ਅੱਡ ਆਵਾਜ਼ ਗੂੰਜਦੀ। ਇਹ ਵੀ ਬਹੁਤ ਠੰਡਾ ਏਰੀਆ, ਕਿਉਂਕਿ ਪਾਰਲੀਮੈਂਟ ਤੋਂ ਦੀ ਬਹਿਣਾ ਨਾ ਜਦੋਂ ਕਿ ਮਤਾ ਪਾਉਣਾ, ਉਹ ਰੈਸਟ ਕਰਨੀ ਆ ਤਾਂ ਇੱਥੇ ਰਾਜਾ ਰੈਸਟ ਕਰਦਾ ਹੁੰਦਾ ਸੀਗਾ। ਇਹ ਹੈਗਾ ਮਹਾਰਾਜਾ ਬਜਿੰਦਰ ਸਿੰਘ, ਮਹਾਰਾਜਾ ਬਜਿੰਦਰ ਸਿੰਘ ਉਸ ਸਮੇਂ ਦਾ। ਤੇ ਆਜੋ ਹੁਣ ਆਪਾਂ ਅੱਗੇ ਚੱਲਦੇ ਹਾਂ, ਹੋਰ ਦੇਖਦੇ ਹਾਂ। ਆਹ ਭਲਵਾਨਾਂ ਦੇ ਘੁਲਣ ਲਈ ਹੁੰਦਾ ਸੀਗਾ ਅਖਾੜਾ। ਇਹ ਆਨੰਦ ਭਵਨ, ਇਹਦੇ 'ਚ ਅਖਾੜਾ ਹੁੰਦਾ ਸੀ, ਭਲਵਾਨ ਘੁਲਦੇ ਹੁੰਦੇ ਸੀ ਉਸ ਜ਼ਮਾਨੇ ਦਾ। ਇਹ ਅਖਾੜਾ ਦੇਖ ਰਹੇ ਹੋ ਤੁਸੀਂ, ਛੱਤਾਂ ਵੀ ਲੱਕੜ ਦੀਆਂ ਸੀ ਇਹਦੀਆਂ। ਮਤਲਬ ਚੋਟੀ ਦੇ ਪਹਿਲਵਾਨ ਆ ਕੇ ਅੰਦਰ ਘੁਲਦੇ ਹੁੰਦੇ ਸੀਗੇ, ਜਿੱਥੇ ਕੋਈ ਮੀਂਹ ਕਣੀ ਦਾ ਡਰ ਨਹੀਂ ਸੀ। ਮਤਲਬ ਇੱਕ ਅੰਦਰ ਖਾਤੇ ਇੱਕ ਕਹਿ ਸਕਦੇ ਕਿ ਇੰਡੋਰ ਟੂਰਨਾਮੈਂਟ ਕਰਾਉਂਦਾ ਹੁੰਦਾ ਸੀ ਮਹਾਰਾਜਾ। ਲੱਕੜ ਆਹ ਦੇਖ ਮਿੱਟੀ ਆ, ਆਹ ਮਿੱਟੀ ਚਾਰੇ ਪਾਸੇ ਲੱਗੀ ਹੋਈ ਆ। ਅਖਾੜਾ ਉਵੇਂ ਹੀ ਉਸੇ ਤਰੀਕੇ ਨਾਲ ਇਹਨਾਂ ਨੇ ਸੰਭਾਲ ਕੇ ਰੱਖਿਆ ਹੋਇਆ।
ਅੰਦਰ ਕੁਸ਼ਤੀ ਕਰਨ ਤੋਂ ਬਾਅਦ ਜਿਹੜੇ ਪਹਿਲਵਾਨ ਹੁੰਦੇ ਸੀਗੇ ਅਖਾੜੇ ਦੇ, ਉਹ ਫਿਰ ਇੱਥੇ ਆ ਕੇ ਆਦਾ ਨਹਾਉਣ ਧੋਣ ਦਾ ਕੰਮ ਕਰਦੇ ਸੀਗੇ। ਇਹ ਉਹਨਾਂ ਵਾਸਤੇ ਸਪੈਸ਼ਲ ਪਾਣੀ ਭਰ ਕੇ ਰੱਖਿਆ ਹੋਇਆ ਸੀ। ਜਿੱਧਰੋਂ ਉਹ ਕਰਨ ਵਾਲੇ ਪਾਸੇ ਉੱਚਾ ਸੀ, ਇੱਧਰ ਨੀਵਾਂ ਸੀ, ਇੱਧਰ ਪਾਣੀ ਵੱਧ ਸੀਗਾ ਤੇ ਪੌੜੀਆਂ ਦਿੱਤੀਆਂ ਹੋਈਆਂ। ਭਲਵਾਨ ਫਿਰ ਇੱਥੇ ਘੁਲ ਘੁਲਣ ਤੋਂ ਬਾਅਦ ਇੱਥੇ ਨਹਾਉਣ ਦਾ ਕੰਮ ਕਰਦੇ ਸੀ, ਮਿੱਟੀ ਘੱਟਾ ਲੱਗਿਆ ਹੁੰਦਾ ਹੋਊਗਾ ਤਾਂ ਉਹ ਉੱਥੇ ਫਿਰ ਸਾਹਮਣੇ ਜਾ ਕੇ ਸਨਮਾਨਿਤ ਕਰਦੇ ਹੋਣਗੇ, ਭਾਈ ਆਹ ਫਲਾਨੇ ਅਖਾੜੇ ਦਾ ਬੰਦਾ ਇੱਥੇ ਜੇਤੂ ਹੋ ਗਿਆ। ਇਹੋ ਜਿਹੀਆਂ ਗੱਲਾਂ ਬਾਤਾਂ ਹੁੰਦੀਆਂ ਹੋਣਗੀਆਂ, ਹਨਾ। ਕਮਾਲ ਸੀ ਯਾਰ ਉਸ ਸਮੇਂ ਦੀ ਕਲਾਕਾਰੀ। ਇੰਡੋਰ ਸਟੇਡੀਅਮ ਮੰਨ ਲਓ, ਆਹ ਇਹ ਆਨੰਦ ਭਵਨ ਆ ਜਿਹੜਾ, ਇਹ ਇੰਡੋਰ ਸਟੇਡੀਅਮ ਮੰਨ ਸਕਦੇ ਹੋ ਤੁਸੀਂ ਵੀ। ਇਹਨੂੰ ਹਜੇ ਤੱਕ ਵੀ ਉਸੇ ਤਰੀਕੇ ਨਾਲ ਇਹਨੂੰ ਸੰਭਾਲ ਕੇ ਰੱਖਿਆ ਹੋਇਆ ਵਾ।
ਆ ਆ ਗਏ ਆ ਡੀਂਗ ਦੇ ਮਹਿਲਾਂ ਦੇ ਵਿੱਚ, ਜਿੱਥੇ ਰਾਜੇ ਦੇ ਨਿੱਜੀ ਕਮਰੇ ਹੁੰਦੇ ਸੀਗੇ, ਇੱਥੇ ਰਿਹਾਇਸ਼ ਹੁੰਦੀ ਸੀ। ਆ ਵੱਡਾ ਸਾਰਾ ਤੁਹਾਨੂੰ ਪੱਖਾ ਲੱਗਿਆ ਦਿਸੂਗਾ, ਜਿਹਨੂੰ ਕਿ ਝੱਲ ਮਾਰਦੇ ਸੀ ਤਾਂ ਸਾਰੇ ਪਾਸੇ ਹਵਾ ਆਉਂਦੀ ਸੀ। ਆ ਸੋਫੇ ਵਗੈਰਾ ਸਾਰੇ ਉਹਨਾਂ ਜ਼ਮਾਨਿਆਂ ਦੇ ਹੀ ਇੱਥੇ ਲੱਗੇ ਹੋਏ ਤੁਹਾਨੂੰ ਦਿਸਣਗੇ। ਇਹ ਡੀਂਗ ਦਾ ਪੈਲਸ ਆ, ਬਹੁਤ ਜ਼ਿਆਦਾ ਖੂਬਸੂਰਤ ਆ, ਦੇਖ ਸਕਦੇ ਹੋ। ਅੱਜ ਵੀ ਇਹਦਾ ਮੁੱਲ ਲੱਖਾਂ ਕਰੋੜਾਂ ਦੇ ਵਿੱਚ ਆ। ਤੇ ਆਹ ਹੁੰਦਾ ਸੀਗਾ ਬੈਠਕ ਦੇ ਲਈ, ਮਤਲਬ ਮਤ ਪਰਿਵਾਰਕ ਮੈਂਬਰਾਂ ਨੇ ਜਾਂ ਕਿਸੇ ਦੇ ਮੰਤਰੀਆਂ ਸੰਤਰੀਆਂ ਨੇ ਬੈਠ ਕੇ ਮੀਟਿੰਗ ਕਰਨੀ ਆ, ਮਤਲਬ ਉਹ ਇੱਥੇ ਬੈ ਗੁਫ਼ਤਗੂ ਕੀਤੀ ਜਾਂਦੀ ਸੀ, ਗੱਲਾਂ ਬਾਤਾਂ ਕੀਤੀਆਂ ਜਾਂਦੀਆਂ ਸੀ। ਤੇ ਪੱਖੇ ਦਾ ਪ੍ਰਬੰਧ ਇੱਥੇ ਵੀ ਸੀ। ਪੱਖਾ ਆਹ ਤੁਸੀਂ ਦੇਖ ਸਕਦੇ ਹੋ ਕਿ ਅੱਜ ਦੇ ਜ਼ਮਾਨੇ ਦਾ ਏਸੀ, ਇਹ ਦੋਨਾਂ ਦੀ ਟੱਕਰ ਦੇ ਵਿੱਚ ਹੀ ਤੁਹਾਨੂੰ ਨਜ਼ਰ ਆਉਣਗੇ ਦੋਨੇ ਚੀਜ਼ਾਂ। ਤੇ ਆਹ ਇੱਧਰਲੇ ਪਾਸੇ ਆਪਾਂ ਹੋਰ ਦੂਜੇ ਪੋਰਸ਼ਨ 'ਚ ਆ ਗਏ ਹਾਂ। ਆਹ ਚੀਜ਼ ਦੀ ਕੋਈ ਸਮਝ ਨਹੀਂ ਲੱਗੀ ਕੀ ਸੀ। ਤੇ ਆਹ ਅੰਦਰੋਂ ਖੂਬਸੂਰਤੀ ਦੇਖਿਓ ਕਿੰਨੀ ਆ ਯਾਰ, ਇਹਦੇ ਕਮਾਲ ਦਾ ਕੰਮਕਾਰ ਹੋਇਆ। ਆਹ ਦੇ ਕਾਰਪੈਟਸ ਵਗੈਰਾ ਉਸ ਜ਼ਮਾਨੇ ਦੇ ਵਿਛੇ ਆ। ਉਦੋਂ ਈਰਾਨ ਤੋਂ ਸਮਾਨ ਲਿਆਂਦਾ ਜਾਂਦਾ ਸੀਗਾ, ਕਾਰਪੈਟਸ ਵਗੈਰਾ, ਗਲੀਚੇ। ਤੇ ਆਹ ਦੇਖ ਸਕਦੇ ਹੋ, ਤੁਹਾਨੂੰ ਮੈਂ ਦੱਸ ਦਿਆਂ ਵੀ ਆਹ ਆਹ ਬੈੱਡਰੂਮ ਆ। ਆਹ ਰਾਜੇ ਦਾ ਬੈੱਡ ਦੇਖੋ ਕਿੱਡਾ ਵੱਡਾ ਤੇ ਖੁੱਲ੍ਹਾ ਡੁੱਲਾ ਆਲੀਸ਼ਾਨ, ਤੇ ਅੱਜ ਦੇ ਹਿਸਾਬ ਦੇ ਨਾਲ ਲੱਖਾਂ ਕਰੋੜਾਂ ਰੁਪਈਏ ਦਾ, ਤੇ ਕਾਰਾਗਰੀ ਬਹੁਤ ਜ਼ਿਆਦਾ ਕਮਾਲ ਦੀ ਹੋਈ ਆ। ਤੇ ਆਜੋ ਅੱਗੇ ਹੋਰ ਚੱਲ ਕੇ ਦਿਖਾਵਾਂ। ਤੇ ਆਹ ਤੁਹਾਨੂੰ ਦੀਵੇ ਦੇ ਲਈ ਬਣਿਆ ਹੋਇਆ ਥਾਂ ਦਿਸੂਗਾ। ਆਹ ਦੀਵਾ ਹੀ ਆ, ਮਤਲਬ ਇਹਦੇ ਪੱਥਰ ਦੇ ਸੈੱਲ ਦੇ ਵਿੱਚ ਹੀ ਕੱਟ ਕੱਟ ਕੇ ਇਹਨਾਂ ਨੇ ਦੀਵਾ ਬਣਾਇਆ ਹੋਇਆ ਵਾ। ਹੋਰ ਬਹੁਤ ਸਾਰੀਆਂ ਜਾਣਕਾਰੀਆਂ ਅੱਗੇ ਲੈ ਕੇ ਵੀ ਤੁਹਾਨੂੰ ਮਿਲਦੇ ਆ। ਆਜੋ ਅੱਗੇ ਜਾ ਕੇ ਹੋਰ ਵੀ ਦੇਖਦੇ ਆਉਂਦੇ ਆ। ਹਜੇ ਤੱਕ ਕਿਲ੍ਹਾ ਬਹੁਤ ਜ਼ਿਆਦਾ ਪਿਆ ਵਾ।
ਦਰਸ਼ਕੋ, ਆਹ ਹੈਗਾ ਗੋਪਾਲ ਭਵਨ। ਆਹ ਜਿਹੜਾ ਤੁਸੀਂ ਇੱਧਰ ਵੇਖ ਰਹੇ ਹੋ, ਇਹ ਸਾਰਾ ਗੋਪਾਲ ਭਵਨ ਆ। ਬਹੁਤ ਖੂਬਸੂਰਤ ਆ ਇਮਾਰਤ ਆ। ਦੇਖੋ, ਇਹਦੇ ਅੰਦਰ ਮਿਊਜ਼ੀਅਮ ਬਣਿਆ ਹੋਇਆ, ਬਹੁਤ ਕੀਮਤੀ ਚੀਜ਼ਾਂ ਨੇ ਇਹਦੇ ਅੰਦਰ ਪਈਆਂ ਹੋਈਆਂ। ਇਹ ਸਤਾਰਾਂ ਸੌ ਪੰਤਾਲੀ ਚ ਬਣ ਕੇ ਤਿਆਰ ਹੋਇਆ ਜਾਂਦਾ ਵਾ, ਹੋਇਆ ਸੀਗਾ। ਇਹਨੂੰ ਇੱਥੇ ਅਦਭੁਤ ਫੁਹਾਰੇ ਲੱਗੇ ਹੋਇਆ, ਬਾਹਰਲੇ ਪਾਸੇ ਫੁਹਾਰੇ ਦੇਖ ਰਹੇ ਹੋ, ਚਾਰੇ ਪਾਸੇ ਫੁਹਾਰਿਆਂ ਦੇ ਨਾਲ ਘਿਰਿਆ ਹੋਏ ਘਿਰੀ ਹੋਈ ਇਮਾਰਤ ਆ ਸਾਰੀ। ਕਿਹਾ ਜਾਂਦਾ ਵੀ ਲਖਨਊ ਦਾ ਨਵਾਬ ਸੀ ਜਿਹੜਾ ਗਾਜ਼ੀਉਦੀਨ, ਮਰਾਠਿਆਂ ਤੋਂ ਕਹਿੰਦੇ ਬਹੁਤ ਡਰਦਾ ਸੀਗਾ ਤੇ ਰਾਜਾ ਸੂਰਜਮਲ ਨੇ ਉਹਦੀ ਮਦਦ ਕੀਤੀ ਸੀ, ਤਾਂ ਉਸ ਨਵਾਬ ਨੇ ਵੀ ਮਹਿਲ ਬਣਾਉਣ ਦੇ ਲਈ ਬਹੁਤ ਵੱਡੀ ਰਕਮ ਦਿੱਤੀ ਸੀ। ਆ ਦੋ ਮੰਜ਼ਿਲਾ ਇਮਾਰਤਾਂ ਦਿਖਾਇਓ ਇੱਧਰਲੇ ਪਾਸੇ। ਆਹ ਆ ਆ ਸਰ, ਦੋ ਮੰਜ਼ਿਲਾ ਇਮਾਰਤ ਆ ਇਹ। ਤਾਂ ਇਹ ਮਤਲਬ ਬਹੁਤ ਕਮਾਲ ਤੇ ਵੱਡੀ ਰਕਮ ਉਹਨਾਂ ਵੇਲਿਆਂ 'ਚ ਖਤਮ ਹੋਈ ਸੀਗੀ। ਜਦੋਂ ਪਾਣੀ ਵਾਲੇ ਪਾਸੋਂ ਇਹਨੂੰ ਦੇਖਾਂਗੇ ਤੇ ਇਹ ਚਾਰ ਮੰਜ਼ਿਲਾ ਇਮਾਰਤ ਲੱਗਦੀ। ਕਰਨ ਇੱਧਰੋਂ ਹੀ ਦਿਖਾ, ਆਹ ਪਾਣੀ ਵਾਲੇ ਪਾਸੋਂ ਚਾਰ ਮੰਜ਼ਿਲਾ ਇਮਾਰਤ ਨਜ਼ਰ ਆਊਗੀ।
ਹਾਂ, ਤੇ ਪਰਲੇ ਪਾਸਿਓਂ ਉਹ ਇੱਧਰਲੇ ਪਾਸਿਓਂ ਦੋ ਮੰਜ਼ਲਾ ਨਜ਼ਰ ਆਊਗੀ, ਕਿਉਂਕਿ ਉੱਚੀ ਬਹੁਤ ਬਣੀ ਆ ਨਾ। ਇਹਦੇ ਅੰਦਰ ਰਾਜੇ ਦੀਆਂ ਬਹੁਤ ਕੀਮਤੀ ਚੀਜ਼ਾਂ ਪਈਆਂ ਨੇ। ਤੇ ਉਹ ਸਾਹਮਣੇ ਹੈਗਾ ਭਾਦੋਂ ਮਹਿਲ, ਸਾਉਣ ਭਾਦੋਂ ਦੇ ਵਾਸਤੇ ਬਣਾਇਆ ਗਿਆ ਸੀ ਅੱਡ ਅੱਡ ਮੌਸਮਾਂ ਦੇ ਲਈ, ਕਿਉਂਕਿ ਰਾਜੇ ਨੂੰ ਮੌਸਮਾਂ ਦਾ ਕਾਫੀ ਸ਼ੌਂਕ ਸੀ। ਫੁਹਾਰੇ ਬਹੁਤ ਜ਼ਿਆਦਾ, ਸਭ ਤੋਂ ਵੱਧ ਫੁਹਾਰਿਆਂ ਵਾਲਾ ਮਹਿਲ ਆ ਇਹ। ਆਹ ਦੇਖ, ਆਹ ਸਾਰੇ ਫੁਹਾਰੇ ਚੱਲਦੇ ਸੀਗੇ। ਆਹ ਅੱਡ ਅੱਡ ਮਹਿਲਾਂ ਦੇ ਵਿੱਚ ਆਪਾਂ ਜਾ ਕੇ ਦੇਖਦੇ ਹਾਂ ਕਿਸ ਤਰੀਕੇ ਦੇ ਮਹਿਲ ਸੀ। ਇਹਨੂੰ ਇਹਨੂੰ ਕਹਿੰਦੇ ਆ ਭਾਦੋਂ ਮਹਿਲ। ਸਾਉਣ ਵਾਲਾ ਮਹਿਲ ਉੱਧਰ ਰਹਿ ਗਿਆ, ਸਾਉਣ ਸਾਉਣ ਭਾਦੋਂ ਨਹੀਂ ਹੁੰਦਾ ਮਹੀਨਾ, ਉਹ ਹਿਸਾਬ ਕਿਤਾਬ ਤੇ। ਆਜੋ ਇੱਕ ਤੁਹਾਨੂੰ ਹੋਰ ਤਕਨੀਕ ਦਿਖਾ ਕੇ ਲੈ ਕੇ ਆਵਾਂ ਮੈਂ। ਕਰਨ ਵਿਰਾਜ ਆ ਜੀ। ਆ ਵੀ ਮਤਲਬ ਕੀ ਸੀ ਕਿ ਇੱਧਰਲੇ ਪਾਸੇ ਝੀਲ ਆ, ਆਹ ਝੀਲ ਆ ਗਈ, ਝੀਲ ਦੇ ਨਾਲ ਹੀ ਫਿਰ ਇਹ ਭਾਦੋਂ ਮਹਿਲ ਆ। ਆਹ ਦੇਖੋ, ਆਹ ਇਮਾਰਤ ਦੇ ਉੱਤੇ ਮਤਲਬ ਵੀ ਠੰਡੀ ਹਵਾ ਝੀਲ ਵਾਲੇ ਪਾਸਿਓਂ ਆਵੇ, ਤੇ ਕਮਰੇ ਦੇ ਵਿੱਚ ਨਿੱਘਾ ਪਾਣੀ ਰੱਖਣ ਲਈ ਇੱਕ ਗੀਜ਼ਰ ਦਾ ਕੰਮ ਵੀ ਕੀਤਾ ਜਾਂਦਾ ਸੀ। ਉਹਨਾਂ ਵੇਲਿਆਂ 'ਚ ਗੀਜ਼ਰ ਇਸ ਕਿਸਮ ਦੇ ਹੁੰਦੇ ਸੀਗੇ। ਆਹ ਦੇ ਆਹ ਦੇਖ ਸਕਦੇ ਹੋ ਤੁਸੀਂ, ਇਹ ਉਸ ਸਮੇਂ ਦਾ ਸਿਸਟਮ ਫਿੱਟ ਲੱਗ ਕੀਤਾ ਗਿਆ ਵਾ ਅੰਗਰੇਜ਼ਾਂ ਵੇਲੇ ਦਾ। ਮਤਲਬ ਜੋ ਗੀਜ਼ਰ ਸੀਗਾ ਇਹ ਹਿਸਾਬ ਕਿਤਾਬ ਹੁੰਦਾ ਸੀ, ਇੱਥੇ ਅੱਗ ਵਗੈਰਾ ਬਾਲ ਦਿੰਦੇ ਸੀ। ਇਹ ਜਿਵੇਂ ਢੋਲੀਆਂ ਹੁਣ ਨਹੀਂ ਆਪਣੇ ਆਉਣ ਲੱਗੀਆਂ ਸੀ, ਉਸ ਹਿਸਾਬ ਕਿਤਾਬ ਨਾਲ ਸਾਰੀ ਸਪਲਾਈ ਚੱਲਦੀ ਆ। ਮਤਲਬ ਪਾਣੀ ਤਾਂ ਤੱਕ ਨਿੱਘਾ ਤਾਂ ਤੱਕ ਜਾਂਦਾ ਸੀਗਾ, ਇਸ ਤਰੀਕੇ ਦਾ ਪ੍ਰਬੰਧ ਕੀਤਾ ਹੋਇਆ ਸੀਗਾ। ਆਹ ਪੌੜੀਆਂ ਦਿਖਾ ਦਿਆਂ, ਆਹ ਦੇਖੋ ਲੈ, ਆਹ ਹਜੇ ਤੱਕ ਖਰਾਬ ਨਹੀਂ ਕਰਨ। ਇੱਧਰੋਂ ਦਿਖਾਈ, ਆ ਵਿੱਚ ਭਰਤ ਜੀ ਦੀਆਂ ਨਹੀਂ ਬਣੀਆਂ ਹੁੰਦੀਆਂ, ਭਰਤ ਜੀ ਹੁੰਦੀ ਹੈ ਜਿਹਨੇ ਉਸ ਤਰੀਕੇ ਦੀ ਧਾਤ ਨਾਲ ਵਰਤ ਕੇ ਬਣਾਈਆਂ ਗਈਆਂ ਪੌੜੀਆਂ ਤਾਂ ਤੱਕ ਚੜ੍ਹਦੀਆਂ ਵਾ। ਦੇਖਿਓ ਕਿਰਾਂ ਕਿੰਨਾ ਵੱਡਾ ਕੰਮ ਕੀਤਾ ਤੇ ਕਿੰਨੀ ਕਲਾਕਾਰੀ ਆ। ਆ ਸਾਰੇ ਪਾਣੀ ਦੀ ਸਪਲਾਈ ਉਹਨਾਂ ਵੇਲਿਆਂ ਦੀ ਆ। ਅੰਡਰਗਰਾਉਂਡ ਆਹ ਦੇਖ ਸਕਦੇ ਪਾਈਪ, ਜਿਹੜੇ ਜਸਤੀ ਪਾਈਪ ਤੁਹਾਨੂੰ ਪਾਏ ਦਿਸਣਗੇ ਨਾ, ਇਹ ਰਾਜੇ ਦੇ ਪੁਰਾਣੇ ਜ਼ਮਾਨੇ ਦੇ ਹੀ ਪਾਏ ਹੋਏ ਨੇ। ਦੱਸਿਆ ਜਾਂਦਾ ਵੀ ਆਗਰੇ ਦੇ ਕੋਲੋਂ ਚੱਕ ਕੇ ਲਿਆਂਦਾ ਸੀਗਾ, ਸੰਗਮਰਮਰ ਦਾ ਬਣਿਆ ਹੋਇਆ ਇਹ, ਦੇਖ ਸਕਦੇ ਹੋ। ਕਹਿੰਦੇ ਵੀ ਉਹ ਇਹਨੂੰ ਕੱਲੇ ਕੱਲੇ ਪੀਸ ਨੂੰ ਚੱਕਿਆ ਗਿਆ, ਉੱਥੋਂ ਕੋਈ ਚੀਜ਼ ਬਣੀ ਸੀਗੀ, ਉਹਦੇ ਤੇ ਨੰਬਰਿੰਗ ਕੀਤੀ ਕਿ ਉਹ ਉਵੇਂ ਸਾਰਾ ਲਿਆ ਕੇ ਫਿਰ ਇੱਥੇ ਫਿੱਟ ਕੀਤਾ ਗਿਆ ਕੱਲਾ ਕੱਲਾ। ਮਕਰਾਣਾ ਦੇ ਸੰਗਮਰਮਰ ਨਾਲ ਬਣਿਆ ਹੋਇਆ ਇਹ। ਆਹ ਦੇਖਿਓ ਕਿਰਾ ਸੰਗ ਆ ਫੁਹਾਰੇ ਚੱਲਦੇ ਸੀ ਇੱਥੇ ਵੀ, ਆ ਇੱਥੇ ਵੀ ਫੁਹਾਰੇ ਚੱਲਦੇ ਸੀਗੇ। ਤੇ ਪਾਣੀ ਦੀ ਨਿਕਾਸੀ ਲਈ ਉਹ ਥੱਲੇ ਪੋਲ ਦਿੱਤੇ ਹੋਏ, ਮਤਲਬ ਹੋਲ ਦੇ ਦਿੱਤੇ ਹੋਏ ਆ। ਆਜੋ ਇੱਧਰਲੇ ਪਾਸੇ ਸਾਰਾ ਸੰਗਮਰਮਰ ਹੀ ਲੱਗਿਆ ਹੋਇਆ ਯਾਰ। ਆਹ ਦੇਖੋ ਕਿਹੜਾ ਕਲਾਕਾਰੀ, ਚਿੱਟੇ ਸੰਗਮਰਮਰ ਦੇ ਵਿੱਚ ਲਾਲ ਤੇ ਕਾਲੀਆਂ ਧਾਰੀਆਂ ਪਾਈਆਂ ਹੋਈਆਂ, ਜਦੋਂ ਕੋਈ ਗ੍ਰਾਈਂਡਰ ਵਗੈਰਾ ਨਹੀਂ ਹੁੰਦੇ ਸੀਗੇ। ਤੁਸੀਂ ਕਲਾ ਦੇਖੋ ਯਾਰ, ਕਿੰਨਾ ਬਰੀਕੀ ਦੇ ਨਾਲ ਕੰਮ ਕੀਤਾ ਹੋਊਗਾ ਉਹਨਾਂ ਨੇ। ਆਜੋ ਇੱਧਰਲੇ ਪਾਸੇ ਵੀ ਆਪਾਂ ਤਾਂ ਵੀ ਹੋਰ ਪਾਸੇ ਜਾ ਕੇ ਆਉਂਦੇ ਆ। ਇਹ ਸੂਰਜ ਮਹਿਲ ਆ। ਆਜੋ, ਕਮਾਲ ਯਾਰ, ਸਾਰਾ ਹੀ ਸੰਗਮਰਮਰ ਦਾ, ਠੰਡੀ ਹਵਾ ਆਉਂਦੀ ਆ। ਆਹ ਦੇਖੋ ਕਿਸ ਤਰੀਕੇ ਦਾ ਬਣਿਆ ਹੋਇਆ ਨਜ਼ਰ ਆਊਗਾ ਤੁਹਾਨੂੰ। ਮਤਲਬ ਜਿਹੜਾ ਕਿ ਕਹਿ ਲਓ ਕਹਿ ਸਕਦੇ ਕਿ ਵੱਡੀ ਰਕਮ ਖਰਚ ਕੀਤੀ ਗਈ ਸੀ ਇਹਦੇ ਤੇ। ਆਹ ਦੇਖ ਸਕਦੇ ਆ। ਆਜੋ ਆ ਆਪਾਂ ਤਾਂ ਨਾ ਚੱਲ ਗਏ, ਇੱਧਰ ਰਾਹ ਜਾਂਦਾ ਆ, ਪੌੜੀਆਂ ਜਾਂਦੀਆਂ। ਹਾਂ ਆਜੋ ਇੱਧਰਲੇ ਪਾਸੇ ਚੱਲ ਗਏ। ਆਜੋ ਸੂਰਜ ਮਹਿਲ ਰਾਜਾ ਸੂਰਜ ਮੱਲ ਦੇ ਨਾਂ ਦੇ ਉੱਤੇ ਇਹਦਾ ਨਾਂ ਪਿਆ ਸੀਗਾ। ਆਹ ਆਹ ਨਮੂਨੇ ਦੇਖਿਓ ਕਿਰਾਂ, ਆਹ ਨਮੂਨੇ ਇਹ ਸਦੀਆਂ ਹੋ ਗਈਆਂ ਤੇ ਹਜੇ ਤੱਕ ਨਹੀਂ ਟੁੱਟੇ। ਵੀ ਯਾਰ ਹੈ ਕਿੰਨੀ ਕਲਾਕਾਰੀ ਸੀ ਉਹਨਾਂ ਲੋਕਾਂ ਦੇ ਵਿੱਚ। ਇੱਥੋਂ ਸਿੱਧਾ ਵਿਊ ਦੇਖੋ ਕਿੱਡਾ ਸ਼ਾਨਦਾਰ ਬਣਦਾ, ਦੇਖੋਗੇ ਤੁਸੀਂ ਬਾਹਰ ਤੱਕ ਦ੍ਰਿਸ਼ ਦੇਖਣਾ ਹੋਵੇ ਕਮਾਲ ਦਾ ਦ੍ਰਿਸ਼ ਤੁਹਾਨੂੰ ਨਜ਼ਰ ਆਊਗਾ ਯਾਰ। ਦੇਖੋ ਲੈ ਹੈ ਕਿ ਨਾ ਖੂਬਸੂਰਤੀ, ਸਾਹਮਣੇ ਇਹਦੇ ਗੋਪਾਲ ਭਵਨ ਦਿਸਦਾ ਵਾ, ਵਿਚਕਾਰ ਇੱਧਰ ਆ ਜਾਓ, ਇਹ ਵੀ ਸਾਰਾ ਸੰਗਮਰਮਰ ਦਾ ਹੀ ਆ ਪੋਰਸ਼ਨ ਜਿੰਨਾ ਵੀ ਅੰਦਰ ਆ, ਇਹ ਸਾਰਾ ਸੰਗਮਰਮਰ ਦਾ। ਵਾਹ, ਦੇਖੋ ਹਰ ਪਾਸੇ ਹੀ ਵੱਖਰੇ ਵੱਖਰੇ ਡਿਜ਼ਾਈਨ ਨੇ। ਆਹ ਦੇਖੋ, ਆਹ ਆਹ ਵੀ ਥੱਲੇ ਡਿਜ਼ਾਈਨਿੰਗ ਦੇਖੋ ਕਿੱਡੀ ਕਮਾਲ ਦੀ ਕੀਤੀ ਹੋਈ ਆ। ਸੰਗਮਰਮਰ, ਛੱਤ ਵੀ ਸੰਗਮਰਮਰ ਦੀ, ਫਰਸ਼ ਵੀ ਸੰਗਮਰਮਰ ਦੀ, ਕੰਧਾਂ ਵੀ ਸੰਗਮਰਮਰ ਦੀਆਂ। ਮਕਰਾਣਾ ਦਾ ਸੰਗਮਰਮਰ ਦੁਨੀਆ 'ਚ ਮਸ਼ਹੂਰ ਆ ਤੇ ਉਹ ਉਹਦੇ ਨਾਲ ਇਹ ਬਣਿਆ ਸੀਗਾ। ਆਇਓ ਇੱਧਰ ਦੇਖੀਏ, ਦੇਖੋ ਇੱਧਰਲੇ ਪਾਸੇ ਝੀਲ ਵਾਲਾ ਏਰੀਆ ਆ ਗਿਆ, ਇੱਧਰਲੇ ਪਰਲੇ ਪਾਸੇ ਝੀਲ ਆ ਜਾਊਗੀ। ਚਲੋ ਹੁਣ ਆਪਾਂ ਕੋਈ ਹੋਰ ਮਹਿਲ ਦੇਖ ਕੇ ਆਉਂਦੇ ਨਾਲ। ਇਹ ਦੀਵਾਨੇ ਆਮ ਹੁੰਦਾ ਸੀਗਾ, ਜਿਹੜਾ ਕ੍ਰਿਸ਼ਨ ਭਵਨ ਆ, ਕ੍ਰਿਸ਼ਨ ਭਵਨ ਆ ਉਹ ਦੀਵਾਨੇ ਖਾਸ ਸੀ। ਦੀਵਾਨੇ ਆਮ 'ਚ ਮਤਲਬ ਆਮ ਲੋਕਾਂ ਨੂੰ ਸੰਬੋਧਨ ਕੀਤਾ ਜਾਂਦਾ ਸੀਗਾ, ਭਾਈ ਆਹ ਕੰਮ ਆ, ਆਹ ਹਦਾਇਤ ਆ, ਮਤਲਬ ਆਮ ਲੋਕਾਂ ਨੂੰ ਕੋਈ ਐਲਾਨ ਕਰਨਾ ਤਾਂ ਉਦੋਂ ਇੱਥੋਂ ਕੀਤਾ ਜਾਂਦਾ ਸੀ। ਇੱਥੇ ਰਾਜਾ ਖੜ੍ਹ ਜਾਂਦਾ ਸੀ ਤੇ ਇੱਧਰ ਪਰਜਾ ਜਿਹੜਾ ਮਗਰਲੇ ਪਾਸੇ ਕਰਨ, ਕੈਮਰਾ ਇੱਧਰ ਦਿਖਾ ਦਿਓ, ਇੱਧਰਲੇ ਪਾਸੇ ਪਰਜਾ ਉਦੋਂ ਹੁਣ ਖੜ੍ਹ ਜਾਂਦਾ ਸੀ ਥੱਲੇ ਵਾਲੇ ਪਾਸੇ, ਤੇ ਇੱਥੇ ਅਹਿਲਕਾਰ ਸਾਰੇ ਤਾਂ ਫਿਰ ਐਲਾਨ ਕਰਦੇ ਸੀ, ਤਾਂ ਇੱਥੋਂ ਖੜ੍ਹ ਕੇ ਹੀ ਉਹ ਐਲਾਨ ਕਰਿਆ ਕਰਦੇ ਸੀਗੇ। ਨਾਲ ਹੀ ਇਹਦੇ ਵਾਸਤੇ ਖੂਹ, ਮਤਲਬ ਕੋਈ ਬੰਦਾ ਬਾਹਰੋਂ ਆਵੇ ਦੂਰੋਂ ਨੇੜਿਓਂ, ਉਹਨਾਂ ਨੂੰ ਪਾਣੀ ਦਾ ਪ੍ਰਬੰਧ ਸੀ ਤੇ ਖੂਹ ਹੀ ਆ ਨਾ, ਹਾਂ ਖੂਹ ਲੱਗਿਆ ਹੋਇਆ ਵਾ, ਹਜੇ ਵੀ ਪਾਣੀ ਹੈਗਾ ਵਾ। ਦੇਖੋ ਕਿਨਾ, ਵਾਹ ਜੀ ਵਾਹ, ਦੇਖੋ ਲੈ ਹਜੇ ਵੀ ਪਾਣੀ ਹੈਗਾ ਵਾ, ਦੇਖ ਸਕਦੇ ਹੋ। ਮਤਲਬ ਇਹ ਆਮ ਲੋਕਾਂ ਵਾਸਤੇ ਪਾਣੀ ਦਾ ਪ੍ਰਬੰਧ ਵੀ ਰਾਜੇ ਨੇ ਕਰਾਇਆ ਹੋਇਆ ਸੀਗਾ ਇੱਥੇ, ਵੀ ਤਾਂ ਕਿ ਉਹਨਾਂ ਨੂੰ ਸੁੱਖ ਸਹੂਲਤ ਸਾਰੀ ਮਿਲਦੀ ਰਹੇ। ਇਹ ਦੀਵਾਨੇ ਆਮ ਦੇ ਵਿੱਚ ਜਦੋਂ ਟੈਂਟ ਲਾਇਆ ਜਾਂਦਾ ਸੀਗਾ ਤਾਂ ਆਹ ਪੱਕੇ ਮਤਲਬ ਕਹਿ ਸਕਦੇ ਹਾਂ ਕਿ ਚੱਕਰੇ ਜੇ ਗੱਡੇ ਹੋਏ ਟੈਂਟ ਲਾਉਣ ਦੇ ਵਾਸਤੇ ਇਹ ਪ੍ਰਬੰਧ ਕੀਤਾ ਹੋਇਆ। ਇਹ 'ਚ ਕੋਈ ਜੋੜ ਹੀ ਨਹੀਂਗਾ, ਮਤਲਬ ਪੱਕਾ ਹੀ ਪ੍ਰਬੰਧ, ਇਹ 'ਚ ਜੋੜ ਹੀ ਨਹੀਂਗਾ। ਮਤਲਬ ਦੇਖੋ ਸਹੀ, ਲੈ ਕੋਈ ਜੋੜ ਨਹੀਂ ਇਹਦੇ ਵਿੱਚ, ਚਾਰੇ ਪਾਸੇ ਤੁਸੀਂ ਦੇਖ ਸਕਦੇ ਹੋ। ਤੇ ਆਹ ਦੇਖੋ, ਇਹ ਕਿਸ਼ਨ ਭਵਨ ਦੇ ਸਾਹਮਣੇ ਦੀਵਾਨੇ ਆਮ ਸੀ। ਦਰਸ਼ਕੋ, ਜਿਹੜਾ ਚਿੱਟਾ ਜਿਹਾ ਦੇਖ ਰਹੇ ਹੋ ਇਹ ਝੂਲਾ ਸੀਗਾ, ਇਹ ਸ਼ਾਹਜਹਾਂ ਵੇਲੇ ਦਾ ਦੱਸਿਆ ਜਾਂਦਾ ਝੂਲਾ ਸੀਗਾ। ਤੇ ਜਦੋਂ ਰਾਜਾ ਜਵਾਹਰ ਸਿੰਘ ਨੇ ਦਿੱਲੀ ਤੇ ਹਮਲਾ ਕੀਤਾ ਤਾਂ ਉੱਥੋਂ ਇਹ ਸਣੇ ਝੂਲੇ ਤੇ ਸੰਗਮਰਮਰ ਵਗੈਰਾ ਸਾਰਾ ਪੱਟ ਲਿਆ ਸੀ, ਸਿੰਘਾਸਨ ਵਗੈਰਾ, ਤੇ ਉਹ ਇੱਥੇ ਹਜੇ ਵੀ ਜਿੱਤ ਵਜੋਂ ਸਜਾ ਕੇ ਰੱਖਿਆ ਹੋਇਆ ਤੁਹਾਨੂੰ ਸਾਹਮਣੇ ਦਿਸ ਜੂਗਾ। ਮਤਲਬ ਕਮਾਲ ਦੀ ਇਹ ਕੰਮ ਕਾਰਨਾਮਾ ਸੀ। ਸਤਾਰਾਂ ਸੌ ਚੌਂਹਠ ਦੇ ਵਿੱਚ ਇਹ ਬੈਲ ਗੱਡੀਆਂ ਉੱਤੇ ਲੱਦ ਕੇ ਲਿਆਂਦਾ ਗਿਆ ਸੀਗਾ। ਤੇ ਕਰਨ ਵਿਰਾਜ ਇੱਧਰ ਦਿਖਾਈ ਇੱਕ ਚੀਜ਼ ਆ ਹੋਰ ਆ ਜਾਈ।
ਆਹ ਦੇਖੋ ਕਿੰਨੀ ਸੰਘਣੀ ਬਾਰਾਂ ਦਰੀ ਆ, ਮਤਲਬ ਰਹਿਣ ਦੇ ਬਾਅਦ ਆ ਦੇਖ ਸਕਦੇ ਖੁੱਲੇ ਡੁੱਲੀ, ਕਹਿ ਸਕਦੇ ਕਿ ਪਿੱਲਰ ਹੀ ਇੰਨੇ ਲੱਗੇ ਹੋਏ ਆ ਕਿ ਦੇਖੋ ਕਿੰਨੇ ਹੀ ਪਿੱਲਰ ਲੱਗੇ ਨੇ ਲੈ। ਤੇ ਇਹ ਤਕਰੀਬਨ ਸਵਾ ਕੁ ਛੇ ਫੁੱਟ ਦੇ ਨੇੜੇ ਤੇੜਾ। ਇੱਥੋਂ ਦੇਖਾਂ, ਇੱਥੋਂ ਪਾਣੀ ਤਾਂ ਤੋਂ ਜਿਹੜਾ ਆਉਂਦਾ ਸੀਗਾ, ਇੱਥੋਂ ਦੀ ਆਉਂਦਾ ਸੀਗਾ, ਇੱਥੋਂ ਦੀ ਪਾਣੀ ਥੱਲੇ ਡਿੱਗਦਾ ਰਹਿੰਦਾ ਸੀਗਾ। ਤੇ ਫਿਰ ਜਿਹੜਾ ਥੱਲੇ ਆਹ ਹੈਗੇ ਆ, ਇੱਥੇ ਦੀਵੇ ਰੱਖੇ ਜਾਂਦੇ ਸੀ ਤੇ ਦੀਵੇ ਫਿਰ ਟਿਮ ਟਿਮ ਆਉਂਦੇ ਹੋਏ ਨਜ਼ਰ ਆਉਂਦੇ ਸੀਗੇ। ਇਸ ਤਰੀਕੇ ਦਾ ਪ੍ਰਬੰਧ ਕੀਤਾ ਹੋਇਆ ਸੀ ਉਹਨਾਂ ਜ਼ਮਾਨਿਆਂ ਦੇ ਵਿੱਚ। ਕੁਝ ਪੋਲਾ ਟੁੱਟ ਚੁੱਕਿਆ ਅੱਜ ਮੈਂ ਆਹ ਵਾ, ਆਹ ਦੇਖੋ, ਇਹ ਇਹ ਧਾਤ ਆ, ਬਰਾਸ ਜਿਹਾ ਲੱਗਦਾ ਮੈਨੂੰ, ਬਰਾਸ ਦੀਆਂ ਪਾਈਪਾਂ ਪਾਈਆਂ ਹੋਈਆਂ ਨੇ ਜਿੱਥੋਂ ਫੁਹਾਰੇ ਚੱਲਦੇ, ਤਾਂ ਕਿ ਇੱਥੋਂ ਪਾਣੀ ਉਹ ਸਾਹਮਣੇ ਆਉਂਦਾ ਸੀ, ਉਹ ਕਿਸ਼ਨ ਭਵਨ ਦੇ ਵਾਲੇ ਪਾਸੇ ਨਜ਼ਰ ਆਊਗਾ, ਉੱਥੋਂ ਪਾਣੀ ਇਹਦੇ ਵਿੱਚ ਆਉਂਦਾ ਹੁੰਦਾ ਸੀਗਾ। ਇਹਨੂੰ ਸਾਵਣ ਭਵਨ ਕਹਿੰਦੇ ਸੀ, ਮਤਲਬ ਸਾਉਣ ਦੇ ਵਾਸਤੇ, ਸਾਵਣ ਵਾ ਮਹੀਨੇ ਦੇ ਨਾਂ ਦੇ ਉੱਤੇ ਰੱਖਿਆ ਗਿਆ ਸੀਗਾ, ਕਿਉਂਕਿ ਇੱਥੇ ਵੀ ਠੰਡਕ ਹੁੰਦੀ ਸੀ ਬਹੁਤ ਜ਼ਿਆਦਾ, ਤਾਂ ਉਸੇ ਤਰੀਕੇ ਦੇ ਨਾਲ ਹੀ ਇਸ ਚੀਜ਼ ਦਾ ਵੀ ਨਿਰਮਾਣ ਕਰਾਇਆ ਗਿਆ ਸੀਗਾ। ਖਿੜਕੀਆਂ ਬਾਰੀਆਂ ਦੇਖ ਸਕਦੇ ਹੋ, ਪਰਲੇ ਪਾਸੇ ਝੀਲ ਆ, ਇੱਕ ਖੂਬਸੂਰਤ ਦ੍ਰਿਸ਼ ਇੱਥੋਂ ਬਣਦਾ ਹੋਊਗਾ ਹਨਾ, ਕਿਆ ਕਹਿਣੇ ਬਣਦੇ ਹੋਣਗੇ। ਤੇ ਇੱਧਰਲੇ ਪਾਸੇ ਨਾਲ ਹੀ ਫਿਰ ਇੱਧਰ ਸੂਰਜ ਮੈ ਭਵਨ ਆ ਗਿਆ, ਇਹ ਸੂਰਜ ਭਵਨ ਤੁਸੀਂ ਦੇਖ ਰਹੇ ਹੋ। ਤੇ ਇੱਧਰਲੇ ਪਾਸੇ ਆ ਝੀਲ ਆ ਗਈ। ਇਹ Deeg ਦੇ ਵਿੱਚ, Deeg ਦੇ ਵਿੱਚ ਸੀਗੇ ਅਸੀਂ, ਅਲਵਰ ਕਹਿ ਸਕਦੇ ਹਾਂ ਕਿ ਭਰਤਪੁਰ ਤੋਂ ਪੈਂਤੀ ਚਾਲੀ ਕਿਲੋਮੀਟਰ ਦੀ ਦੂਰੀ ਤੇ ਰਾਜਸਥਾਨ ਦੇ ਵਿੱਚ। ਸੋ ਦਰਸ਼ਕੋ, ਅਗਲੀ ਵਾਰੀ ਹੋਰ ਕੋਈ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ ਆਪਾਂ। ਮਿਹਰਬਾਨੀ, ਧੰਨਵਾਦ।